ਉਹ ਤੋਂ ਕੀ ਚਤੁਰਾਈ ਕਰ ਲਏਗਾ? ਉਹ ਤੋਂ ਨਹੀਂ ਸਿਆਣਾ ਹੋ ਸਕਦਾ ਕੋਈ। ਤਿਸ ਪੈ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ। ਗੁਰੂ ਮਹਾਰਾਜ ਕਹਿੰਦੇ ਬਾਣੀ ਨਾਲ ਜੁੜ ਕੇ ਭਾਈ ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ ਆ ਤੇ ਆਪਣਾ ਆਪ ਗਵਾ ਦੇਣਾ ਅੰਦਰੋਂ, ਮਤਲਬ ਆਪਦੀ ਸਿਆਣਪ ਛੱਡ ਦੇਣੀ ਆ। ਅੰਤਰ ਜਾਮੀ ਜਾਣੇ ਬਿਲ ਬੋਲਤ ਬਿਨ ਬੋਲਤ ਆਪ ਪਛਾਣੀ। ਸਰਬ ਥਾਨ ਕੋ ਰਾਜਾ ਤਹ ਅਨਹਦ ਸ਼ਬਦ ਅਗਾਜਾ। ਤਿਸ ਪੈ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ। ਪ੍ਰਭੂ ਪਰਮਾਤਮਾ ਤੋਂ, ਪ੍ਰਭੂ ਪਰਮਾਤਮਾ ਦੇ ਅੱਗੇ ਕੋਈ ਚਤੁਰਾਈ ਨਹੀਂ ਚੱਲਦੀ। ਚਤੁਰਾਈ ਮੈਨੇ ਕੋਈ ਸਿਆਣਪ, ਵੀ ਆਪਣੇ ਮਾਣ ਨਾਲ, ਆਪਣੇ ਜ਼ੋਰ ਨਾਲ ਕੋਈ ਆਪਣਾ ਮਾਣ ਚੱਲਦਾ ਕਿਸੇ ਦਾ ਤੇ ਉਹ ਚਤੁਰਾਈਆਂ ਕਰਦਾ। ਸਿਆਣਪ, ਚਤੁਰਾਈ ਮੈਨੇ ਸਿਆਣਪ, ਵੀ ਬਹੁਤ ਹੀ ਸਿਆਣਪ ਰੱਖਦਾ ਦੁਨੀਆ ਦੇ ਵਿੱਚ, ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦਾ ਤੇ ਆਪਦੀ ਆਪਦੀ ਮਰਜ਼ੀ ਦੇ ਕੰਮ ਕਰਦਾ। ਪ੍ਰਭੂ ਪਰਮਾਤਮਾ ਦੇ ਅੱਗੇ ਕੋਈ ਚਤੁਰਾਈ ਨਹੀਂ ਚੱਲਣੀ। ਮਹਾਰਾਜ ਕਹਿੰਦੇ ਅੰਤਰਜਾਮੀ ਜਾਣੇ, ਉਹ ਅੰਦਰ ਦੀ ਜਾਣਦਾ ਸਾਰੀ ਸਾਰੀ ਪ੍ਰਭੂ ਪਰਮਾਤਮਾ ਸਾਰਿਆਂ ਜੀਵਾਂ ਦੇ ਅੰਦਰ ਦੀ ਜਾਣਦਾ। ਬਿਨ ਬੋਲਤ ਆਪ ਪਛਾਣੇ, ਬਸ ਬਿਨ ਬਿਨ ਬੋਲਿਆਂ ਹੀ ਸਭ ਕੁਝ ਜਾਣਦਾ। ਅੱਗੇ ਮਹਾਰਾਜ ਨੇ ਦੱਸਿਆ, ਜਿਹੜਾ ਆਪਾਂ ਲੜੀਵਾਰ ਸ਼ਬਦ ਕਰਦੇ ਹਾਂ ਉਹਦੇ ਵਿੱਚ ਜੋ ਆਸਾ ਦੀ ਵਾਰ ਵਿੱਚੋਂ ਸ਼ਬਦ ਹੈ, ਜੁਜ ਮਹਿ ਜੋਰ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਤਮ ਭਇਆ, ਪਾਰ ਜਾਤ ਗੋਪੀ ਲੈ ਆਇਆ ਬਿੰਦਰਾ ਬਨ ਮਹਿ ਰੰਗ ਕੀਆ। ਮਹਾਰਾਜ ਕਹਿੰਦੇ ਜੁਜਰ ਵੇਦ ਵਿੱਚ ਭਾਵ ਦੁਆਪਰ ਵਿੱਚ ਜਗਤ ਦੇ ਮਾਲਕ ਦਾ ਨਾਮ ਸਾਵਲ ਯਾਦਵ ਕ੍ਰਿਸ਼ਨ ਪ੍ਰਸਿੱਧ ਹੋ ਗਿਆ, ਜਿਸ ਨੇ ਜ਼ੋਰ ਨਾਲ ਚੰਦਰਾਵਲੀ ਨੂੰ ਛਲ ਲਿਆਂਦਾ। ਚੰਦਰਾਵਲੀ ਗੋਪੀ ਸੀ ਇੱਕ, ਉਹਨੂੰ ਛਲ ਲਿਆਂਦਾ ਜ਼ੋਰ ਨਾਲ। ਪਾਰਜਾਤ ਗੋਪੀ ਲੈ ਆਇਆ ਬਿੰਦਰਾ ਬਨ ਮਹਿ ਰੰਗ ਕੀਆ। ਮਹਾਰਾਜ ਕਹਿੰਦੇ ਜਿਸ ਨੇ ਆਪਣੀ ਗੋਪੀ ਸਤਿਆਭਾਮਾ ਦੀ ਖਾਤਰ ਪਾਰਜਾਤ ਰੁੱਖ ਇੰਦਰ ਦੇ ਬਾਗ ਵਿੱਚੋਂ ਲੈ ਆਂਦਾ ਅਤੇ ਜਿਸ ਨੇ ਬਿੰਦਰਾਵਨ ਵਿੱਚ ਕੌਤਕ ਵਰਤਾਇਆ। ਕਲ ਮਹਿ ਵੇਦ ਅਥਰਬਨ ਹੋਆ, ਨੌ ਖੁਦਾਈ ਅੱਲੋ ਭਇਆ। ਮਹਾਰਾਜ ਕਹਿੰਦੇ ਕਲਯੁੱਗ ਵਿੱਚ ਅਥਰਬਨ ਵੇਦ ਪ੍ਰਧਾਨ ਹੋ ਗਿਆ, ਜਗਤ ਦੇ ਮਾਲਕ ਦਾ ਨਾਮ ਖੁਦਾਏ ਤੇ ਅੱਲਾ ਵੱਜਣ ਲੱਗ ਪਿਆ।
ਹੁਣ ਕਲਯੁਗ ਦੇ ਵਿੱਚ ਪਹਿਲਾਂ ਅੱਲਾ ਰਾਮ ਪ੍ਰਧਾਨ ਸੀ ਨਾ, ਅੱਲਾ ਨਾਮ ਦਾ ਨਾਮ ਚੱਲ ਰਿਹਾ, ਪ੍ਰਭੂ ਪਰਮਾਤਮਾ ਦਾ ਨਾਮ ਕੋਈ ਅੱਲਾ ਕਹਿ ਕੇ ਪੁਕਾਰਦਾ ਤੇ ਕੋਈ ਰਾਮ ਕਹਿ ਕੇ। ਸਤਿਗੁਰੂ ਕਹਿਣਾ ਕਰਦੇ ਨੇ, ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਤੁਰਕਾਂ ਤੇ ਪਠਾਣਾਂ ਦਾ ਰਾਜ ਹੋ ਗਿਆ ਹੈ, ਜਿਨ੍ਹਾਂ ਨੇ ਨੀਲੇ ਰੰਗ ਦਾ ਵਸਤਰ ਲੈ ਕੇ ਉਹਨਾਂ ਦੇ ਕੱਪੜੇ ਪਾਏ ਹੋਏ ਹਨ। ਚਾਰੇ ਵੇਦ ਹੋਏ ਸਚਿਆਰ। ਮਹਾਰਾਜ ਕਹਿੰਦੇ ਚਾਰੇ ਵੇਦ ਸੱਚੇ ਹੋ ਗਏ ਹਨ, ਭਾਵ ਚੌਹਾਂ ਹੀ ਯੁੱਗਾਂ ਵਿੱਚ ਜਗਤ ਦੇ ਮਾਲਕ ਦਾ ਨਾਮ ਵੱਖੋ ਵੱਖਰਾ ਵੱਜਦਾ ਰਿਹਾ ਹੈ। ਹਰੇਕ ਸਮੇਂ ਇਹੀ ਖਿਆਲ ਬਣਿਆ ਰਿਹਾ ਹੈ ਕਿ ਜੋ ਜੋ ਮਨੁੱਖ ਸਤੰਬਰ, ਰਾਮ, ਕ੍ਰਿਸ਼ਨ ਤੇ ਅੱਲਾ ਆਖ ਆਖ ਕੇ ਜਪੇਗਾ, ਉਹੀ ਮੁਕਤੀ ਪਾਏਗਾ। ਤੇ ਅੱਗੇ ਮਹਾਰਾਜ ਦੱਸਦੇ ਨੇ, ਪੜ੍ਹੇ ਗੁਣੇ ਨਿਤ ਚਾਰ ਵਿਚਾਰ। ਅੰਤੇ ਜੋ ਜੋ ਮਨੁੱਖ ਇਹਨਾਂ ਵੇਦਾਂ ਨੂੰ ਪੜ੍ਹਦੇ ਵਿਚਾਰਦੇ ਹਨ, ਭਾਵ ਆਪੇ ਆਪੋ ਆਪਣੇ ਸਮੇਂ ਵਿੱਚ ਜੋ ਜੋ ਮਨੁੱਖ ਇਸ ਉਪਰੋਕਤ ਯਕੀਨ ਨਾਲ ਆਪਣੇ ਧਰਮ ਪੁਸਤਕ ਪੜ੍ਹਦੇ ਤੇ ਵਿਚਾਰਦੇ ਰਹੇ ਹਨ, ਉਹ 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 ਹੋਏ ਵੀ ਚੰਗੀਆਂ ਜੁਗਤੀਆਂ, ਚਾਰ ਸੁੰਦਰ ਵਿਚਾਰ ਦਲੀਲ ਜੁਗਤੀ ਵਾਲੇ ਹਨ। ਭਉ ਭਗਤ ਕਰ ਨੀਚ ਸਦਾਏ। ਮਹਾਰਾਜ ਨੇ ਨਿਚੋੜ ਕੀ ਦਿੱਤਾ ਹੁਣ? ਪਰ ਹੇ ਨਾਨਕ, ਜਦੋਂ ਮਨੁੱਖ ਪ੍ਰੇਮ ਭਗਤੀ ਕਰਕੇ ਆਪਣੇ ਆਪ ਨੂੰ ਨੀਵਾਂ ਅਖਵਾਉਂਦਾ ਹੈ, ਭਾਵ ਹੰਕਾਰ ਤੋਂ ਬਚਿਆ ਰਹਿੰਦਾ ਹੈ, ਤੋ ਨਾਨਕ ਮੋਖ ਅੰਤਰ ਪਾਈ। ਮਹਾਰਾਜ ਕਹਿੰਦੇ ਫੇਰ ਉਹ ਮੁਕਤੀ ਪ੍ਰਾਪਤ ਕਰ ਲੈਂਦਾ ਭਾਈ ਉਹ ਮਨੁੱਖ ਜਿਹੜਾ ਦੁਨੀਆ ਵਿੱਚ ਵਿਚਰਦਾ, ਭਲੇ ਦੇ ਕੰਮ ਕਰਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ, ਉਹ ਇਸ ਯੁਕਤੀ ਦੇ ਨਾਲ ਮੁਕਤੀ ਪ੍ਰਾਪਤ ਕਰ ਲੈਂਦਾ, ਮਨੁੱਖੇ ਜਨਮ ਨੂੰ ਲੇਖੇ ਵਿੱਚ ਲਾ ਲੈਂਦਾ। ਅੱਗੇ ਮਹਾਰਾਜ ਨੇ ਦੱਸਿਆ ਪੌੜੀ ਵਾਲੇ ਬੰਦ 'ਚ, ਸਤਿਗੁਰ ਭੇਟੋ ਵਾਰਿਆ ਜਿਤ ਮਿਲਿਐ ਖਸਮ ਸਮਾਲਿਆ। ਸੰਭਾਲਿਆ। ਮੈਂ ਆਪਣੇ ਸਤਿਗੁਰੂ ਤੋਂ ਸਦਕੇ ਹਾਂ, ਜਿਸ ਨੂੰ ਮਿਲਣ ਕਰਕੇ ਮੈਂ ਮਾਲਕ ਨੂੰ ਯਾਦ ਕਰਦਾ ਹਾਂ, ਜਿਹਨੇ ਸਾਨੂੰ ਆ ਪੈਦਾ ਕੀਤਾ ਤੇ ਰਿਜ਼ਕ ਪਾਣੀ ਦੀਆਂ ਦਾਤਾਂ ਦੇ ਰਿਹਾ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਅਤੇ ਜਿਸ ਨੇ ਆਪਣੀ ਸਿੱਖਿਆ ਦੇ ਕੇ ਮਾਨੋ ਗਿਆਨ ਦਾ ਸੁਰਮਾ ਦੇ ਦਿੱਤਾ ਹੈ, ਜਿਸ ਦੀ ਬਰਕਤ ਕਰਕੇ ਮੈਂ ਇਹਨਾਂ ਅੱਖਾਂ ਨਾਲ ਜਗਤ ਦੀ ਅਸਲੀਅਤ ਨੂੰ ਵੇਖ ਲਿਆ ਹੈ। ਗੁਰੂ ਬਾਬਾ ਜੀ ਸਮਝਾਉਣਾ ਕਰਦੇ ਨੇ ਮਨੁੱਖਤਾ ਨੂੰ।
ਖਸਮ ਛੋਡ ਦੂਜੇ ਲੱਗੇ ਡੁੱਬੇ ਸੇ ਬਨਜਾਰਿਆ। ਮਹਾਰਾਜ ਕਹਿੰਦੇ ਅਤੇ ਸਮਝ ਲਿਆ ਹੈ ਕਿ ਜੋ ਮਨੁੱਖ ਮਾਲਕ ਨੂੰ ਵਿਸਾਰ ਕੇ ਕਿਸੇ ਹੋਰ ਵਿੱਚ ਚਿੱਤ ਜੋੜ ਰਹੇ ਹਨ, ਜਿਹੜੇ ਮਨੁੱਖ ਪ੍ਰਭੂ ਪਰਮਾਤਮਾ ਨੂੰ ਵਿਸਾਰ ਕੇ, ਮਾਲਕ ਨੂੰ ਵਿਸਾਰ ਕੇ ਕਿਸੇ ਹੋਰ ਵਿੱਚ ਚਿੱਤ ਜੋੜ ਰਹੇ ਹਨ, ਮਹਾਰਾਜ ਕਹਿੰਦੇ ਉਹ ਇਸ ਸੰਸਾਰ ਸਾਗਰ ਵਿੱਚ ਡੁੱਬ ਗਏ ਨੇ। ਇਹ ਹੁਣ ਗੁਰਬਾਣੀ ਕਹਿੰਦੀ ਹੈ ਜੀ, ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚ ਗੱਲ ਹੈ ਇਹ। ਆਪਾਂ ਗੁਰਬਾਣੀ ਸੁਣਨ ਦਾ ਸੁਭਾਅ ਬਣਾਈਏ, ਫਿਰ ਮੰਨਣ ਦੀ ਕੋਸ਼ਿਸ਼ ਕਰੀਏ, ਮੰਨ ਕੇ ਫਿਰ ਕਮਾਈਏ ਸ਼ਬਦ ਨੂੰ, ਫਿਰ ਮਨੁੱਖਾ ਜਨਮ ਲੇਖੇ ਲੱਗਣਾ। ਮਹਾਰਾਜ ਕਹਿੰਦੇ ਸਤਿਗੁਰ ਹੈ, ਸਤਿਗੁਰੂ ਹੈ ਬੋਹਥਾ ਬਿਰਲੇ ਕਿਨੇ ਵਿਚਾਰਿਆ। ਸੰਸਾਰ ਸਾਗਰ ਤੋਂ ਪਾਰ ਹੋਣ ਵਾਸਤੇ ਸਤਿਗੁਰੂ ਜਹਾਜ਼ ਹੈ, ਪਰ ਕਿਸੇ ਬਿਰਲੇ ਮਨੁੱਖ ਨੇ ਹੀ ਇਸ ਗੱਲ ਨੂੰ ਸਮਝਿਆ ਹੈ। ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਮਹਾਰਾਜ ਨੇ ਸਮਝਾਉਣਾ ਕੀਤਾ, ਮੇਰੇ ਸਤਿਗੁਰੂ ਨੇ ਮਿਹਰ ਕਰਕੇ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ ਹੈ। ਸੰਸਾਰ ਸਮੁੰਦਰ ਤੋਂ ਪਾਰ ਕਿਵੇਂ ਹੋਣਾ? ਰਹੁ ਰੀਤੀਆਂ, ਰਸਮਾਂ ਰਿਵਾਜਾਂ, ਵਹਿਮਾਂ ਭਰਮਾਂ, ਕਰਮਾਂ ਕਾਂਡਾਂ ਵਿੱਚੋਂ ਉੱਪਰ ਉੱਠ ਖੜ੍ਹਨਾ ਮਨੁੱਖ ਨੇ। ਸਰੀਰ ਕਰਕੇ ਬੀਬੀ ਆ ਚਾਹੇ ਭਾਈ, ਜਿਹੜਾ ਇਹਨਾਂ ਤੋਂ ਉੱਪਰ ਉੱਠ ਖੜ੍ਹਿਆ, ਗੁਰਬਾਣੀ 'ਤੇ ਭਰੋਸਾ ਕਰਨ ਲੱਗ ਗਿਆ ਅਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ। ਨਹੀਂ ਤਾਂ ਸੰਸਾਰ ਸਮੁੰਦਰ ਐਡਾ ਵੱਡਾ ਹੈ, ਇਹਦੇ ਵਿੱਚ ਹੀ ਉਲਝਿਆ ਰਹਿੰਦਾ ਮਨੁੱਖ, ਕਹਿ ਲਓ ਡੁੱਬਿਆ ਰਹਿੰਦਾ ਵਿਸ਼ਿਆਂ ਵਿਕਾਰਾਂ ਵਿੱਚ, ਰਹੁ ਰੀਤੀਆਂ ਰਿਵਾਜਾਂ ਵਿੱਚ, ਕਰਮਾਂ ਕਾਂਡਾਂ ਵਿੱਚ, ਆਪਦੀ ਮੈਂ ਮੈਂ ਵਿੱਚ, ਈਰਖਾ ਦਵੈਤ, ਇਹਨਾਂ ਵਿੱਚ ਹੀ ਡੁੱਬਿਆ ਰਹਿੰਦਾ। ਮਹਾਰਾਜ ਕਹਿੰਦੇ ਅਗਲੇ ਸ਼ਲੋਕ 'ਚ ਮਹਾਰਾਜ ਕਹਿੰਦੇ ਨੇ, ਸ਼ਲੋਕ ਮਹੱਲਾ ਪਹਿਲਾ। ਸਿੰਬਲ ਰੁੱਖ ਸਰਾਇਰਾ ਅਤ ਧੀਰਗ ਅਤ ਮੁੱਚ। ਇੱਕ ਸਿੰਬਲ ਦਾ ਰੁੱਖ ਹੁੰਦਾ ਬਹੁਤ ਵੱਡਾ ਤੇ ਬੜਾ ਹਰਿਆ ਭਰਿਆ ਹੁੰਦਾ, ਤੇ ਪੰਛੀ ਆਸ ਕਰਕੇ ਆਉਂਦੇ ਨੇ ਵੀ ਬਹੁਤ ਵੱਡਾ ਪੇੜ ਆ, ਬੜੇ ਉਹਨੂੰ ਲੱਗੇ ਹੋਏ ਨੇ ਫਲ ਲੱਗੇ ਨੇ, ਉਹ ਅੰਬੀਆਂ ਵਰਗੇ ਫਲ ਲੱਗਦੇ ਨੇ ਉਹਨੂੰ, ਉਹਦੇ ਵਿੱਚ ਹੁੰਦੀ ਆ ਰੂੰ ਸਿੰਬਲ ਦਾ, ਜਿਵੇਂ ਆਪਣੀ ਆ ਅੱਜ ਕੱਲ੍ਹ ਫਾਈਬਰ ਕਹਿ ਲਓ ਅਤੇ ਰੂੰ ਆਪਾਂ ਕਪਾਹ ਦੀ, ਕਪਾਹ ਨਰਮੇ ਦੀ ਰੂੰ ਹੁੰਦੀ ਹੈ, ਇਸੇ ਤਰ੍ਹਾਂ ਦੀ ਰੂੰ ਹੁੰਦੀ ਆ ਉਹਦੇ ਵਿੱਚ ਵੀ, ਉਸ ਫਲ ਦੇ ਵਿੱਚ ਵੀ। ਸਿੰਬਲ ਦੇ ਰੁੱਖ ਨੂੰ ਉਹ ਲੱਗਦੀਆਂ ਕੁਕੜੀਆਂ ਜਿਹੀਆਂ, ਉਹਦੇ ਵਿੱਚ ਰੂੰ ਹੁੰਦੀ ਆ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਬੜਾ ਉੱਚਾ ਅਤੇ ਬੜਾ ਵੱਡਾ ਉਹ ਕੱਦ ਵਾਲਾ, ਬੜਾ ਫੈਲ ਰਿਹਾ ਹੋਇਆ, ਅਤੇ ਜਦੋਂ ਪੰਛੀ ਜਾ ਕੇ ਉੱਪਰ ਬੈਠੇ ਅਤੇ ਜਦੋਂ ਫਲ ਦੇ ਵਿੱਚ ਚੁੰਝ ਮਾਰੀ ਤਾਂ ਉਹ ਫਿੱਕਾ।
ਫੁੱਲਾਂ ਨੂੰ ਚੁੰਝ ਮਾਰ ਕੇ ਦੇਖੀ ਤਾਂ ਫੁੱਲ ਬਕ ਬਕੇ ਤੇ ਪੱਤੇ ਵੀ ਕਿਸੇ ਕੰਮ ਦੇ ਨਹੀਂ ਸੀ, ਕੌੜੇ ਸੀ। ਮਹਾਰਾਜ ਨੇ ਉਹਦੀ ਉਦਾਹਰਨਾ ਦਿੱਤੀ ਆ ਸਿੰਬਲ ਰੁੱਖ ਦੀ। ਮਹਾਰਾਜ ਕਹਿੰਦੇ, ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਅਤ ਦੀਰਘ ਅਤ ਮੁੱਚ। ਸਿੰਬਲ ਦਾ ਰੁੱਖ ਕਿੱਡਾ ਸਿੱਧਾ ਸੰਭਲਾ, ਸਿੱਧਾ ਲੰਮਾ ਤੇ ਮੋਟਾ ਹੁੰਦਾ ਹੈ। ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ। ਪੰਛੀ ਆਸ ਕਰਕੇ ਗਏ ਵੀ ਬੜੇ ਵਧੀਆ ਫਲ ਲੱਗੇ ਨੇ, ਪਰ ਉਹਨਾਂ ਨੂੰ ਕੁਝ ਵੀ ਪ੍ਰਾਪਤ ਨਹੀਂ ਹੋਇਆ ਉਸ ਸਿੰਬਲ ਰੁੱਖ ਤੋਂ। ਕਹਿਣ ਦਾ ਭਾਵ ਆ ਵੀ ਵੱਡਾ ਨਾ ਬਣ ਕੇ ਦਿਖਾ ਦੁਨੀਆ ਨੂੰ। ਆਖਰ ਅਸਲ ਵਿੱਚ ਸਮਝਾਇਆ ਤਾਂ ਮਨੁੱਖ ਨੂੰ ਹੈ ਵੀ ਵੱਡਾ ਬਣ ਕੇ ਨਾ ਦਿਖਾ ਵੀ ਮੈਂ ਮੈਂ ਹੀ ਕਰਦਾ ਰਹਿੰਦਾ, ਵੀ ਮੈਂ ਹੀ ਆ। ਮਹਾਰਾਜ ਕਹਿੰਦੇ, ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ। ਉਹ ਕਿਸੇ ਕੰਮ ਦਾ ਨਹੀਂ ਹੁੰਦਾ, ਉਦੋਂ ਆਪਣਾ ਆਪ ਹੰਕਾਰ ਦੇ ਵਿੱਚ ਹੀ ਹੁੰਦਾ, ਵੱਡੇ ਕੱਦ ਵਾਲਾ, ਵੱਡੇ ਬੈਂਕ ਬੈਲੈਂਸ ਵਾਲਾ, ਵੱਡੀ ਜਾਇਦਾਦ ਜ਼ਮੀਨ ਵਾਲਾ, ਐਂ ਕਹਿ ਲਓ। ਮਹਾਰਾਜ ਕਹਿੰਦੇ, ਹੋਣਾ ਚਾਹੀਦਾ ਤੇਰੇ ਕੋਲ, ਪਰ ਤੇਰਾ ਮਨ ਨੀਵਾਂ ਚਾਹੀਦਾ। ਪਰ ਉਹ ਪੰਛੀ ਜੇ ਫਲ ਖਾਣ ਦੀ ਆਸ ਰੱਖ ਕੇ ਇਸ ਉੱਤੇ ਆ ਬੈਠਦੇ ਹਨ, ਉਹ ਨਿਰਾਸ਼ ਹੋ ਕੇ ਇਉਂ ਜਾਂਦੇ ਹਨ। ਫਲ ਫਿੱਕੇ ਫਲ ਬੁੱਕ ਬਕ ਬਕੇ ਕੰਮ ਨ ਆਵੇ ਪੱਤ। ਇਹ ਆਪਾਂ ਗੱਲ ਸਮਝ ਲਈ ਵੀ ਫਲ ਵੀ ਉਹਦਾ ਕੰਮ ਦਾ ਨਹੀਂ ਸੀ, ਫੁੱਲ ਵੀ ਬਕ ਬਕੇ ਸੀ ਤੇ ਪੱਤੇ ਵੀ ਨਹੀਂ ਉਹਦੇ ਕਿਸੇ ਕੰਮ ਦੇ ਸੀ। ਅੱਗੇ ਮਹਾਰਾਜ ਨੇ ਨੇ ਦੱਸਿਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇਰਾ ਸੁਭਾਅ ਮਿੱਠਾ ਹੋਵੇ, ਤੇਰਾ ਮਨ ਨਿਮਰਤਾ ਵਾਲਾ ਹੋਵੇ, ਹੰਕਾਰੀ ਨਾ ਹੋਵੇ, ਮਹਾਰਾਜ ਕਹਿੰਦੇ ਫੇਰ ਭਾਈ ਉਸ ਨੂੰ ਉਸ ਨੂੰ ਗੁਣਾਂ ਦੇ ਫਲ ਲੱਗਦੇ ਨੇ। ਉਸ ਮਨੁੱਖ ਨੂੰ, ਬੀਬੀ ਆ ਚਾਹੇ ਭਾਈ ਆ, ਫਿਰ ਗੁਣਾਂ ਦੇ ਫਲ ਲੱਗਦੇ ਨੇ, ਗੁਣਾਂ ਦੇ ਵੀ ਚੰਗੇ ਸੁਭਾਅ ਵਾਲਾ ਆਪਾਂ ਕਹਿੰਦੇ ਨੇ ਨਾ, ਜੇ ਕੋਈ ਭੈਣ ਭਾਈ ਮਿੱਠਾ ਬੋਲਦਾ, ਰਾਹ ਖੜ੍ਹੇ ਲੰਘਦਿਆਂ ਨੂੰ ਵੀ ਬੁਲਾਉਂਦਾ ਬੋਲਦਾ ਅਤੇ ਸੁਭਾਅ ਉਹਦਾ ਠੰਡਾ ਨਿਮਰਤਾ ਵਾਲਾ ਵਾ, ਆਪਾਂ ਕਹਿੰਦੇ ਬਹੁਤ ਵਧੀਆ ਸੁਭਾਅ ਦਾ ਬੰਦਾ ਇਹ, ਜਾਂ ਬੀਬੀ ਬੜੇ ਚੰਗੇ ਸੁਭਾਅ ਦੀ ਆ, ਬੜਾ ਮਿੱਠਾ ਬੋਲਦੀ ਆ, ਬੜੀ ਨਿਮਰਤਾ ਵਾਲੀ ਆ। ਇਸ ਤਰ੍ਹਾਂ ਦਾ ਫਿਰ ਜਦੋਂ ਤੇਰਾ ਸੁਭਾਅ ਬਣ ਜਾਏਗਾ, ਫਿਰ ਸੋਭਾ ਪਾਏਗਾ ਤੂੰ ਜਗਤ ਵਿੱਚ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਮਹਾਰਾਜ ਕਹਿੰਦੇ, ਹੇ ਨਾਨਕ, ਨਿਵੇਂ ਰਹਿਣ ਵਿੱਚ ਮਿਠਾਸ ਹੈ, ਗੁਣ ਹਨ। ਨੀਵਾਂ ਰਹਿਣ ਸਾ ਨੀਵਾਂ ਰਹਿਣਾ ਸਾਰੇ ਗੁਣਾਂ ਦਾ ਸਾਰ ਹੈ, ਭਾਵ ਸਭ ਤੋਂ ਚੰਗਾ ਗੁਣ ਹੈ ਇਹ ਵਾਲਾ, ਨਿਮਰਤਾ ਵਾਲਾ ਤੇ ਮਿੱਠਾ ਬੋਲਣਾ। ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨ ਕੋਈ। ਮਹਾਰਾਜ ਕਹਿੰਦੇ, ਭਾਵੇਂ ਆਮ ਤੌਰ 'ਤੇ ਜਗਤ ਵਿੱਚ ਹਰੇਕ ਜੀਵ ਆਪਣੇ ਸਵਾਰਥ ਲਈ ਲਿਫਦਾ ਹੈ, ਕਿਸੇ ਦੂਜੇ ਦੀ ਖਾਤਰ ਨਹੀਂ, ਆਪਣੇ ਸਵਾਰਥ ਦੀ ਖਾਤਰ।
ਜਿਵੇਂ ਧਰ ਤਰਾਜੂ ਤੋਲੀਏ ਨਿਵੇ ਸੋ ਗੌਰਾ ਹੋਏ। ਜਿਵੇਂ ਮਹਾਰਾਜ ਕਹਿੰਦੇ ਤੱਕੜੀ ਦੇ ਵਿੱਚ ਕੋਈ ਆਪਾਂ ਚੀਜ਼ ਤੋਲਦੇ ਹਾਂ ਤੇ ਜਿੱਧਰਲਾ ਪਾਸਾ ਨੀਵਾਂ ਹੁੰਦਾ ਉਹ ਬਹੁਤ ਭਾਰਾ ਹੁੰਦਾ, ਉਹ ਭਾਰਾ ਹੀ ਹੁੰਦਾ ਜਿਹੜਾ ਨੀਵਾਂ ਹੋਵੇ। ਉਦਾਹਰਣਾ ਦਿੱਤੀ ਆ ਵੀ ਜੇ ਤੂੰ ਆਪਣੇ ਆਪ ਨੂੰ ਵੱਡਾ ਅਖਵਾਉਣਾ, ਆਪਣੇ ਆਪ ਨੂੰ ਮਾਣ ਕਰਦਾ ਆਪਣੇ ਆਪ 'ਤੇ, ਤਾਂ ਤੂੰ ਹੈ ਨੀਵਾਂ ਹੀ ਆ ਫਿਰ, ਕਿਉਂਕਿ ਭਾਰਾ ਪਲੜਾ ਨੀਵਾਂ ਹੀ ਹੁੰਦਾ। ਦੇਖੋ ਮਹਾਰਾਜ ਨੇ ਇੱਕ ਤੱਕੜੀ ਦੀ ਵੀ ਉਦਾਹਰਣਾ ਦੇਤੀ ਵੀ ਆਪਦੇ ਮਨ ਨੂੰ ਨੀਵਾਂ ਰੱਖ ਭਾਈ, ਨਿਮਰਤਾ ਵਾਲਾ ਰੱਖ। ਅੱਗੇ ਮਹਾਰਾਜ ਨੇ ਦੱਸਿਆ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ। ਪਰ ਨਿਉਣ ਦਾ ਭਾਵ ਮਨੋਂ ਨਿਉਣਾ ਹੈ, ਨਿਰਾ ਸਰੀਰ ਨਿਵਾਉਣ ਨਹੀਂ, ਨਿਵਾਉਣਾ ਨਹੀਂ ਹੈ। ਵੀ ਜਿਵੇਂ ਹੁਣ ਆਪਾਂ ਸਰੀਰ ਨਿਵਾਤਾ ਕੇ, ਆਪਾਂ ਸਰੀਰ ਦਾ ਢਾਂਚਾ ਤਾਂ ਲਿਫਾ ਤਾ ਨਾ ਗੁਰੂ ਦੇ ਚਰਨਾਂ ਵਿੱਚ ਸੀਸ ਥੱਲੇ ਰੱਖਤਾ। ਮਹਾਰਾਜ ਕਹਿੰਦੇ ਇਹ ਤਾਂ ਸਤਿਕਾਰਯੋਗ ਆਪਾਂ ਮੱਥਾ ਟੇਕਣਾ ਹੀ ਆ ਗੁਰੂ ਸਾਹਿਬ ਨੂੰ, ਪਰ ਤੇਰਾ ਮਨ ਨੀਵਾਂ ਹੋਵੇ ਇਸ ਤਰ੍ਹਾਂ, ਨਹੀਂ ਤਾਂ ਫਿਰ ਮਿਰਗ ਮਾਰਨ ਵਾਲਾ ਵੀ ਦੂਹਰਾ ਹੋ ਜਾਂਦਾ ਨਿੰਮ ਕੇ। ਜੇ ਅੰਦਰ ਤੇਰੇ ਖੋਟ ਆ, ਅੰਦਰ ਭਾਵਨਾ ਮਾੜੀ ਆ, ਤਾਂ ਫਿਰ ਜਿੰਨਾ ਮਰਜ਼ੀ ਤੂੰ ਲਿਫਿਆ ਫਿਰ ਇਹ ਸਰੀਰ ਦੇ ਢਾਂਚੇ ਲਿਫਣ ਨਾਲ ਨਹੀਂ ਕੁਛ ਵੀ ਤੇਰਾ ਸਬਰਨਾ। ਮਹਾਰਾਜ ਕਹਿੰਦੇ ਜੇ ਸਬਰੇਗਾ ਤਾਂ ਆਪਦੇ ਮਨ ਨੂੰ ਨੀਵਾਂ ਕਰਨ ਦੇ ਨਾਲ ਸਬਰੇਗਾ। ਮਹਾਰਾਜ ਕਹਿੰਦੇ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਤੇ ਜਾਏ। ਮਹਾਰਾਜ ਕਹਿੰਦੇ ਸੀਸ ਨਿਵਾਉਣ ਨਾਲ ਕੀ ਹੋ ਜੂ ਤੇਰਾ, ਜੇ ਤੇਰੇ ਹਿਰਦੇ ਘਰ ਵਿੱਚ ਤਾਂ ਪਿਆਰ ਹੀ ਨਹੀਂ ਹੈ ਗੁਰੂ ਦੇ ਨਾਲ, ਪਿਆਰ ਤਾਂ ਤੂੰ ਹੋਰ ਪਾਸੇ ਪਾਈ ਫਿਰਦਾ। ਗੁਰੂ ਨੂੰ ਤੂੰ ਆ ਕੇ ਨਿੰਮ ਕੇ ਦਿਖਾਉਣਾ, ਪਰ ਗੁਰੂ ਤਾਂ ਅੰਦਰ ਦੀ ਜਾਣਦਾ। ਜਿਵੇਂ ਆਪਾਂ ਪਹਿਲੀਆਂ ਪੰਕਤੀਆਂ ਪੜ੍ਹੀਆਂ, ਅੰਤਰ ਜਾਮੀ ਜਾਣੇ ਬਿਨ ਬੋਲਤ ਆਪ ਪਛਾਣੇ। ਉਹ ਅੰਦਰ ਦੀ ਜਾਣਨ ਵਾਲਾ ਤੇਰੇ ਬਿਨਾਂ ਬੋਲਿਆਂ ਹੀ ਤੇਰੇ ਅੰਦਰ ਦੀ ਪਛਾਣਦਾ। ਗੁਰੂ ਦਿਆ ਪਿਆਰਿਆ, ਗੁਰੂ ਦੇ ਚਰਨਾਂ ਵਿੱਚ ਆ ਕੇ ਨਿੰਮ ਲਿਫ, ਆਪਦੇ ਮਨ ਨੂੰ ਵੀ ਲਿਫਾ, ਆਪਦੇ ਮਨ ਨੂੰ ਵੀ ਨੀਵਾਂ ਰੱਖ। ਦੁਨੀਆ ਵਿੱਚ ਵਿਚਰਦਾ ਹੋਇਆ, ਭਲੇ ਦੇ ਕੰਮ ਕਰਦਾ ਹੋਇਆ, ਨਿਮਰਤਾ ਦੇ ਨਾਲ ਕਰਦਾ ਹੋਇਆ, ਹੰਕਾਰੀ ਨਾ ਹੋ ਜੀ। ਜੇ ਹੰਕਾਰ ਦੂਰ ਕਰ ਲਿਆ ਤਾਂ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਤੇਰੇ ਤੇ ਹੋ ਜਾਣੀ ਹੈ। ਅੱਗੇ ਮਹਾਰਾਜ ਨੇ ਦੱਸਿਆ, ਸੀਸ ਨਿਵਾਏ ਕਿਆ ਥੀਏ ਜਾਂ ਹਿਰਦੇ ਕਸੁੱਤੇ ਜਾਏ। ਪਰ ਜੇ ਨਿਰਾ ਸਿਰ ਹੀ ਨੀਵਾਂ ਨਿਵਾ ਦਿੱਤਾ ਜਾਏ ਤੇ ਅੰਦਰੋਂ ਜੀਵ ਖੋਟੇ ਹੀ ਰਹਿਣ, ਤਾਂ ਇਸ ਨਿਉਣ ਦਾ ਕੋਈ ਲਾਭ ਨਹੀਂ ਹੋ ਸਕਦਾ। ਮਹੱਲਾ ਪਹਿਲਾ।
ਪੜ੍ਹ ਪੁਸਤਕ ਸੰਧਿਆ ਵਾਦੰ, ਸਿਲ ਪੂਜਸ ਬਗਲ ਸਮਾਦੰ। ਮਹਾਰਾਜ ਕਹਿੰਦੇ ਪੰਡਤ ਵੇਦ ਆਦਿਕ ਧਾਰਮਿਕ ਪੁਸਤਕਾਂ ਪੜ੍ਹ ਕੇ ਸੰਧਿਆ ਕਰਦਾ ਹੈ। ਧਾਰਮਿਕ ਗ੍ਰੰਥਾਂ ਵਿੱਚੋਂ ਸ਼ਬਦ ਪੜ੍ਹ ਕੇ ਸੰਧਿਆ ਕਰਦਾ ਹੈ, ਜਿਹਨੂੰ ਆਪਾਂ ਰਹਿਰਾਸ ਕਹਿੰਦੇ ਹਾਂ। ਸੰਧਿਆ ਵੇਲਾ ਹੀ ਆ ਵੈਸੇ ਤਾਂ, ਸੰਧਿਆ ਵੇਲਾ ਹੀ ਗੁਰਬਾਣੀ 'ਚ ਵੀ ਸੰਧਿਆ ਕਿਹਾ ਵੀ ਸੋ ਦਰ ਦੀ ਬਾਣੀ ਪੜ੍ਹਦਾ, ਰਹਿਰਾਸ ਕਰਦਾ ਸ਼ਾਮ ਵੇਲੇ। ਤੇ ਪੰਡਤ ਵੇਦ ਧਾਰਮਿਕ ਪੁਸਤਕਾਂ ਪੜ੍ਹ ਕੇ ਸੰਧਿਆ ਕਰਦਾ ਹੈ ਅਤੇ ਹੋਰਨਾਂ ਨਾਲ ਚਰਚਾ ਛੇੜਦਾ ਹੈ। ਸ਼ਬਦ ਵਿਚਾਰ ਕਹਿ ਲਓ, ਆਪਾਂ ਸ਼ਬਦ ਵਿਚਾਰ ਕਹਿੰਦੇ ਹਾਂ, ਚਰਚਾ ਕਹਿੰਦੇ ਨੇ ਵੀ ਚਰਚਾ ਹੋਣੀ ਆ ਜੀ ਅੱਜ। ਮਹਾਰਾਜ ਕਹਿੰਦੇ ਤੂੰ ਕਰਦਾ ਸਿਲ ਪੂਜਸ ਬਗਲ ਸਮਾਦੰ, ਮੂਰਤੀ ਪੂਜਦਾ ਹੈ ਅਤੇ ਬਗਲੇ ਵਾਂਗ ਸਮਾਧੀ ਵੀ ਲਾਉਂਦਾ ਹੈ। ਮੁਖ ਝੂਠ ਵਿਭੂਖਨ ਸਾਰੰ, ਮੁਖ ਝੂਠ ਵਿਭੂਖਨ ਸਾਰੰ, ਮੁਖੋਂ ਝੂਠ ਬੋਲਦਾ ਹੈ ਪਰ ਉਸ ਝੂਠ ਨੂੰ ਬੜੇ ਸੋਹਣੇ ਗਹਿਣਿਆਂ ਵਾਂਗ ਸੋਹਣਾ ਕਰਕੇ ਵਿਖਾਉਂਦਾ ਹੈ। ਕਿਉਂਕਿ ਧਰਮੀ ਹੋਣ ਦਾ ਇੱਕ ਤਾਂ ਪਹਿਰਾਵਾ ਪਹਿਨ ਲਿਆ ਵੀ ਮੈਂ ਧਰਮੀ ਹਾਂ, ਦੂਜਾ ਧਰਮ ਗ੍ਰੰਥਾਂ ਵਿੱਚੋਂ ਸ਼ਬਦ ਪੜ੍ਹ ਕੇ ਉਹਦਾ ਜਾਪ ਕਰਦਾ ਹੈ ਤੇ ਅੰਦਰ ਮਹਾਰਾਜ ਕਹਿੰਦੇ ਤੇਰੇ ਝੂਠ ਆ। ਮੁਖ ਝੂਠ ਵਿਭੂ ਵਿਭੂਖਨ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ। ਹਰ ਰੋਜ਼ ਤਿੰਨ ਵੇਲੇ ਗਾਇਤਰੀ ਮੰਤਰ ਨੂੰ ਵਿਚਾਰਦਾ ਹੈ। ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ। ਮਹਾਰਾਜ ਕਹਿੰਦੇ ਗਲ ਵਿੱਚ ਮਾਲਾ ਰੱਖਦਾ ਹੈ ਤੇ ਮੱਥੇ ਉੱਤੇ ਤਿਲਕ ਲਾਉਂਦਾ ਹੈ। ਸਦਾ ਦੋ ਧੋਤੀਆਂ ਪਾਸ ਰੱਖਦਾ ਹੈ ਤੇ ਸੰਧਿਆ ਕਰਨ ਵੇਲੇ ਸਿਰ ਉੱਤੇ ਇੱਕ ਬਸਤਰ ਧਰ ਲੈਂਦਾ ਹੈ। ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਹਚੋ ਕਰਮੰ। ਮਹਾਰਾਜ ਕਹਿੰਦੇ ਪਰ ਜੇ ਇਹ ਪੰਡਤ ਰੱਬ ਦੀ ਸਿਫਤ ਸਲਾਹ ਦਾ ਕੰਮ ਜਾਣਦਾ ਹੋਵੇ ਤਦ ਨਿਹਚਾ ਕਰਕੇ ਜਾਣ ਲਵੋ ਕਿ ਇਹ ਸਭ ਕੰਮ ਫੋਕੇ ਹਨ। ਜੇ ਪਰ ਜੇ ਇਹ ਪੰਡਤ ਰੱਬ ਦੀ ਸਿਫਤ ਸਲਾਹ ਦਾ ਕੰਮ ਜਾਣਦਾ ਹੋਵੇ, ਵੀ ਇਹ ਕੰਮ ਹੀ ਜਾਣਿਆ ਉਹਨੇ ਵੀ ਚਲੋ ਰੱਬ ਰੱਬ ਕਰੋ, ਕਿਸੇ ਨੂੰ ਕੋਈ ਮੰਤਰ ਦੱਸ ਦਿਓ, ਕਿਸੇ ਦੀ ਕੁਛ ਰੇਖਾ ਦੱਸ ਦਿਓ, ਕਿਸੇ ਦੀਆਂ ਕਿਸੇ ਨੂੰ ਕੋਈ ਹਿਸਾਬ ਕਿਤਾਬ ਜੇ ਲਾ ਕੇ ਦੱਸ ਦਿਓ, ਰਾਹੂ ਕੇਤੂਆਂ ਦੇ, ਤੇ ਮਹਾਰਾਜ ਕਹਿੰਦੇ ਇਹ ਤਾਂ ਫਿਰ ਉਹਦਾ ਕੰਮ ਫੋਕਟ ਹੀ ਹੈ। ਆ ਲਿਖਿਆ ਜੀ, ਸਭ ਫੋਕਟ ਨਿਹਚੋ ਕਰਮ। ਇਹ ਗੁਰਬਾਣੀ ਦਾ ਫੈਸਲਾ, ਮੈਂ ਨਹੀਂ ਕੁਛ ਕਿਹਾ ਆਪਦੇ ਕੋਲੋਂ। ਮਹਾਰਾਜ ਕਹਿੰਦੇ ਤਦ ਨਿਸ਼ਚਾ ਕਰਕੇ ਜਾਣ ਲਵੋ ਕਿ ਇਹ ਸਭ ਕੰਮ ਫੋਕੇ ਹਨ। ਕਹੋ ਨਾਨਕ ਨਿਹਚੋ ਧਿਆਵੇ, ਬਿਨ ਸਤਿਗੁਰ ਬਾਟ ਨ ਪਾਵੇ। ਮਹਾਰਾਜ ਕਹਿੰਦੇ ਹੇ ਨਾਨਕ, ਮਨੁੱਖ ਸ਼ਰਧਾ ਧਾਰ ਕੇ ਰੱਬ ਨੂੰ ਸਿਮਰੇ, ਕੇਵਲ ਇਹੋ ਯਾਤਰਾ ਗੁਣਕਾਰੀ ਹੈ। ਆਪਦਾ ਕਾਰੋਬਾਰ ਕਰਦਾ ਹੋਇਆ ਪ੍ਰਭੂ ਪਰਮਾਤਮਾ ਨੂੰ ਸੱਚੇ ਦਿਲੋਂ ਸਿਮਰੇ, ਕੋਈ ਕੂੜ ਕਪਟ ਨਾ ਹੋਵੇ ਹਿਰਦੇ ਵਿੱਚ, ਮਨ ਵਿੱਚ। ਧਰਮ ਦੇ ਨਾਂ ਤੇ ਕੋਈ ਠੱਗੀ ਚੋਰੀ ਵਾਲਾ ਕਰਮ ਨਾ ਕਰਦਾ ਹੋਵੇ। ਬਿਨ ਸਤਿਗੁਰ ਬਾਟ ਨ ਪਾਵੇ। ਮਹਾਰਾਜ ਕਹਿੰਦੇ ਹੇ ਨਾਨਕ, ਮਨੁੱਖ ਸ਼ਰਧਾ ਧਾਰ ਕੇ ਰੱਬ ਨੂੰ ਸਿਮਰੇ, ਕੇਵਲ ਇਹੋ ਰਸਤਾ ਗੁਣਕਾਰੀ ਹੈ, ਪਰ ਇਹ ਰਸਤਾ ਸਤਿਗੁਰੂ ਤੋਂ ਬਿਨਾਂ ਨਹੀਂ ਲੱਭਦਾ। ਪ੍ਰਭੂ ਪਰਮਾਤਮਾ ਦੇ ਦਰ ਘਰ ਨੂੰ ਜਾਣ ਵਾਲਾ ਰਸਤਾ ਗੁਰਬਾਣੀ ਤੋਂ ਬਿਨਾਂ ਨਹੀਂ ਲੱਭਣਾ ਜੀ। ਜਿੰਨੇ ਕੋਈ ਮਰਜ਼ੀ ਉਪਾਅ ਕਰਾ ਲਵੇ, ਕੋਈ ਰਾਹੂ ਕੇਤੂ ਦੇ ਉਪਾਅ ਕਰਾ ਲਵੇ, ਕੋਈ ਰੇਖਾਵਾਂ ਦਿਖਾ ਲਵੇ, ਜੋ ਮਰਜ਼ੀ ਕਰਦਾ ਫਿਰੇ ਮਹਾਰਾਜ ਕਹਿੰਦੇ, ਪਰ ਪ੍ਰਭੂ ਪਰਮਾਤਮਾ ਤੋਂ, ਗੁਰਬਾਣੀ ਤੋਂ ਬਿਨਾਂ ਉਸ ਪ੍ਰਭੂ ਪਰਮਾਤਮਾ ਦੇ ਦਰ ਘਰ ਦਾ ਰਸਤਾ ਨਹੀਂ ਪਤਾ ਲੱਗਦਾ। ਪੌੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣ। ਪੌੜੀ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਇਹ ਸੋਹਣਾ ਸਰੀਰ ਤੇ ਸੋਹਣਾ ਰੂਪ ਇਸੇ ਜਗਤ ਵਿੱਚ ਜੀਵਾਂ ਨੇ ਛੱਡ ਕੇ ਤੁਰ ਜਾਣਾ ਹੈ। ਸੱਚ ਆ ਨਾ ਇਹ? ਮੰਦਾ ਚੰਗਾ ਆਪਣਾ।